ਜੰਡਿਆਲਾ ਤੋਂ ਨਕੋਦਰ ਸੜਕ ਤੇ ਸਥਿਤ ਕਸਬਾ ਸ਼ੰਕਰ 'ਚ ਅੱਜ ਸਵੇਰੇ ਇੱਕ ਧਾਰਮਿਕ ਅਸਥਾਨ ਤੇ ਨਿਸ਼ਾਨ ਸਾਹਿਬ ਤੇ ਚੋਲਾ ਚਾਉਂਦੇ ਸਮੇਂ ਕਰੰਟ ਲੱਗਣ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਤਿੰਨ ਨੌਜਵਾਨ ਜ਼ਖਮੀ ਹੋ ਗਏ। ਜ਼ਖਮੀਆਂ ਚੋਂ ਦੋ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਮ੍ਰਿਤਕਾਂ ਦੀ ਪਛਾਣ ਬੂਟਾ ਸਿੰਘ ਬਾਹਠ ਸਾਲ ਤੇ ਮਹਿੰਦਰਪਾਲ ਬਤਾਲੀ ਸਾਲ ਵਜੋਂ ਹੋਈ ਹੈ। ਘਟਨਾ ਸਥਾਨ ਤੇ ਮੌਜੂਦ ਇੱਕ ਮ੍ਰਿਤਕ ਦੇ ਭਰਾ ਜਗਦੀਸ਼ ਸਿੰਘ ਵਾਸੀ ਪਿੰਡ ਬਜੂਹਾ ਨੇ ਦੱਸਿਆ ਕਿ ਪਿੰਡ 'ਚ ਸਥਿਤ ਸ਼ਹੀਦਾਂ ਦੇ ਅਸਥਾਨ ਤੇ ਵਿਸਾਖੀ ਦੇ ਤਿਉਹਾਰ ਕਾਰਨ ਨਿਸ਼ਾਨ ਸਾਹਿਬ ਉੱਪਰ ਚੋਲਾ ਚੜਾਉਣ ਦੀ ਰਸਮ ਨਿਭਾਈ ਜਾ ਰਹੀ ਸੀ। ਇਸ ਦੌਰਾਨ ਪੰਜ ਨੌਜਵਾਨ ਨਿਸ਼ਾਨ ਸਾਹਿਬ ਉੱਪਰ ਚੜ੍ਹੇ ਹੋਏ ਸਨ। ਇਸ ਦੌਰਾਨ ਨਿਸ਼ਾਨ ਸਾਹਿਬ ਉਲਰ ਕੇ ਕੋਲੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਨਾਲ ਜਾ ਟਕਰਾਇਆ। ਇਸ ਹਾਦਸੇ ਕਾਰਨ ਨਿਸ਼ਾਨ ਸਾਹਿਬ ਉੱਪਰ ਚੜ੍ਹੇ ਨੌਜਵਾਨਾਂ ਨੂੰ ਜ਼ਬਰਦਸਤ ਕਰੰਟ ਲੱਗ ਗਿਆ। ਕਰੰਟ ਲੱਗਣ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਤਿੰਨ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਦੋ ਹਾਲਤ ਗੰਭੀਰ ਦੱਸੀ ਜਾ।
ਹਾਂਜੀ ਸਰ, ਅੱਜ ਪਿੰਡ ਜਿਹੜੀ ਆ ਸ਼ੰਕਰ 'ਚ ਘਟਨਾ ਵਾਪਰੀ, ਕੀ ਹੈਗਾ ਜੀ?
ਇਹ ਅ, ਇੱਕ ਇਤਲਾਹ ਮਿਲੀ ਸੀਗੀ, ਜਿਸ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਕੇ ਮਾਨਯੋਗ ਡੀਐਸਪੀ ਸਾਹਿਬ ਉੱਥੇ ਜਿਹੜੇ ਇੱਕ ਇਹਨਾਂ ਦੀ ਪਰਿਵਾਰ ਦੀ ਜਿਹੜੀ ਆ ਪੁਰਖਾਂ ਦੀ ਜਗ੍ਹਾ ਆ, ਉਹਦੇ 'ਤੇ ਅੱਜ ਨਿਸ਼ਾਨ ਸਾਹਿਬ ਜਿਹੜਾ ਨਵਾਂ ਚੜ੍ਹਾ ਰਹੇ ਸੀਗੇ। ਨਿਸ਼ਾਨ ਸਾਹਿਬ ਜਦੋਂ ਉੱਪਰ ਤਾਰਾਂ ਨਾਲ ਟੱਚ ਹੋ ਗਿਆ, ਤਾਰਾਂ ਨਾਲ ਟੱਚ ਹੋਣ ਕਰਕੇ ਨਿਸ਼ਾਨ ਸਾਹਿਬ 'ਚ ਕਰੰਟ ਆਉਣ ਕਰਕੇ ਜਿਹੜੀ ਆ ਉੱਥੇ ਬੂਟਾ ਸਿੰਘ ਤੇ ਮਹਿੰਦਰਪਾਲ ਇਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਇਹ ਬਜੂਹਾ ਕਲਾਂ ਦੇ ਨੇ ਤੇ ਬਾਕੀ ਤਿੰਨ ਕਰਨਦੀਪ, ਗੁਰਪਿੰਦਰ ਤੇ ਦਵਿੰਦਰ ਸਿੰਘ, ਇਹ ਬਸਤੀ ਸ਼ੇਖ ਤੇ ਇੱਕ ਬਜੂਹਾ ਕਲਾਂ ਦਾ, ਇਹ ਜਿਹੜੀ ਆ ਅ, ਇਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਜੀ।
ਤੇ ਸਰ, ਇੱਥੇ ਜਿਹੜੇ ਹੈਗੇ ਆ ਇਹਦੀ ਕੋਈ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਇਹਦੇ ਤੇ ਜੋ ਕੁਦਰਤੀ ਮੌਤ ਦੀ ਅ, ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।